ਇਸ ਵਕਤ ਅਸੀਂ ਰਾਜਪੁਰਾ ਵਿਖੇ ਲੱਗੇ ਹੋਏ ਕਿਸਾਨ ਮੇਲੇ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਜਿਹੜੀਆਂ ਕੰਪਨੀਆਂ ਨੇ ਉਹਨਾਂ ਵੱਲੋਂ ਆਪਣੇ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਔਜ਼ਾਰ ਨੇ ਉਹਨਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ। ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚ ਰਹੇ ਨੇ, ਆਪਣੇ ਮਨਪਸੰਦ ਦੇ ਰੀਪਰ, ਕੰਬਾਈਨਾਂ, ਟਰੈਕਟਰ, ਇਸ ਤੋਂ ਇਲਾਵਾ ਖੇਤੀਬਾੜੀ ਨਾਲ ਸੰਬੰਧਿਤ ਜੋ ਵੀ ਔਜ਼ਾਰ ਨੇ ਉਹਨਾਂ ਨੂੰ ਲੈਣ ਆ ਰਹੇ ਨੇ। ਤੁਸੀਂ ਇਸ ਵਕਤ ਦੇਖ ਸਕਦੇ ਹੋਵੋਗੇ, ਵੱਡੀ ਗਿਣਤੀ ਜਿਹੜੇ ਲੋਕ ਨੇ ਇੱਥੇ ਪਹੁੰਚੇ ਨੇ, ਭਾਵੇਂ ਕਿ ਮੀਂਹ ਦੇ ਕਾਰਨ ਜਿਹੜਾ ਹੈਗਾ ਇਸ ਵਕਤ ਮੌਸਮ ਖਰਾਬ ਹੋ ਚੁੱਕਿਆ ਹੈ ਅਤੇ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਇੱਕ ਨਕਾਰਾਤਮਕ ਪ੍ਰਭਾਵ ਪਿਆ ਹੈ ਲੋਕਾਂ ਦੇ ਉੱਤੇ। ਕਿਸਾਨਾਂ ਦੇ ਵੱਲੋਂ ਜਿਹੜੀ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਸਨ ਕੰਪਨੀਆਂ ਵੱਲੋਂ, ਉਹਨਾਂ ਦੇ ਇਸ ਵਕਤ ਤੁਸੀਂ ਹਾਲਾਤ ਦੇਖ ਸਕਦੇ ਹੋਵੋਗੇ। ਗੁਰਮੁਖ ਰੀਪਰ, ਇਸ ਤੋਂ ਇਲਾਵਾ ਬ੍ਰਾਹਮਣੀ ਬ੍ਰਹਮੀ ਪਸ਼ੂ ਖੁਰਾਕ। ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਕ ਤਰ੍ਹਾਂ ਦਾ ਜਿਹੜੇ ਕੰਪਨੀਆਂ ਵਾਲੇ ਨੇ ਉਹਨਾਂ ਨੂੰ ਇਸ ਪ੍ਰਦਰਸ਼ਨੀ ਤੋਂ ਕੋਈ ਖਾਸ ਫਾਇਦਾ ਹੁੰਦਾ ਨਜ਼ਰ ਨਹੀਂ ਆਇਆ। ਉਹਨਾਂ ਦੇ ਚਿਹਰੇ ਉਨੇ ਖੁਸ਼ ਨਹੀਂ ਸਨ ਜਿੰਨੇ ਹੋਣੇ ਚਾਹੀਦੇ ਸਨ। ਪਰ ਜੇ ਕਿਤੇ ਮੌਸਮ ਦੀ ਗੱਲ ਕਰੀਏ, ਮੌਸਮ ਸੁਹਾਵਣਾ ਹੈ ਅਤੇ ਲੋਕ ਆਪਣੀ ਛੋਟੀ ਮੋਟੀ ਖਰੀਦਦਾਰੀ ਕਰ ਰਹੇ ਨੇ। ਇਸ ਵਕਤ ਵੱਡੀ ਗਿਣਤੀ ਕਿਸਾਨ, ਵਪਾਰੀ ਅਤੇ ਪ੍ਰਦਰਸ਼ਨੀਆਂ ਦਾ ਜੇਕਰ ਗੱਲ ਕਰੀਏ, ਪ੍ਰਦਰਸ਼ਨੀਆਂ ਬਹੁਤ ਵੱਡੇ ਪੱਧਰ 'ਤੇ ਲਗਾਈਆਂ ਗਈਆਂ ਨੇ। ਖੇਤੀਬਾੜੀ ਨਾਲ ਸੰਬੰਧਿਤ, ਨਰਸਰੀ ਨਾਲ ਸੰਬੰਧਿਤ ਜਿਹੜੇ ਬੀਜ ਨੇ, ਖਾਦਾਂ ਨੇ ਅਤੇ ਹੋਰ ਜਿਹੜੇ ਹੈਗੇ ਨੇ, ਲੋਕਾਂ ਵੱਲੋਂ ਇੱਥੇ ਖਰੀਦਦਾਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋਵੋਗੇ ਵੱਡੀ ਗਿਣਤੀ ਜਿਹੜੇ ਖੇਤੀਬਾੜੀ ਨਾਲ ਜੁੜੇ, ਫੁੱਲਾਂ ਨਾਲ ਜੁੜੇ ਲੋਕ ਨੇ ਪ੍ਰਦਰਸ਼ਨੀ ਦੇ ਵਿੱਚ ਹਿੱਸਾ ਲੈ ਰਹੇ ਨੇ। ਵਕਤ ਅਸੀਂ ਲਿੰਕ ਓਵਰਸੀਜ਼ ਤੋਂ ਇਲਾਵਾ ਹੋਰ ਵੱਡੀਆਂ ਵੱਡੀਆਂ ਕੰਪਨੀਆਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋਵੋਗੇ ਕਿ ਐਗਰੋ ਇੰਜੀਨੀਅਰਿੰਗ ਇੰਡਸਟਰੀ ਆਰਗੋ ਅਤੇ ਮੁੰਡੀ ਗਰੁੱਪ ਆਫ ਇੰਡਸਟਰੀਜ਼ ਦੇ ਵੱਲੋਂ ਲਗਾਈਆਂ ਗਈਆਂ ਇਸ ਪ੍ਰਦਰਸ਼ਨੀਆਂ ਦੇ ਵਿੱਚ ਕੋਈ ਖਾਸ ਭੀੜ ਨਜ਼ਰ ਨਹੀਂ ਆ ਰਹੀ, ਭਾਵੇਂ ਕਿ ਇੱਕਾ ਦੁੱਕਾ ਲੋਕ ਇੱਥੇ ਖੜ੍ਹੇ ਹੋਏ ਨੇ। ਤੁਸੀਂ ਪ੍ਰਦਰਸ਼ਨੀਆਂ ਦੇ ਵਿੱਚ ਜਿਹੜਾ ਹਾਲਾਤ ਤੁਸੀਂ ਦੇਖ ਸਕਦੇ ਹੋਵੋਗੇ ਕਿ ਲੋਕਾਂ ਦੇ ਜਿੱਥੇ ਮੌਸਮ ਸੁਹਾਵਣਾ ਹੈ ਉਸ ਚੀਜ਼ ਦੀ ਖੁਸ਼ੀ ਹੈ ਕਿ ਕੋਈ ਗਰਮੀ ਨਹੀਂ ਹੈ, ਪਰ ਤੁਸੀਂ ਇਸ ਵਕਤ ਫੀਡ ਏਜੰਸੀ ਜਿਹੜੀ ਹੈਗੀ ਹੈ ਕਾਫ ਦਰਬਾਰ ਫੀਡਸ ਮਿਲਜ਼ ਅਤੇ ਕੋਰੀਅਨ ਟੈਕਨੋਲੋਜੀ ਤੋਂ ਇਲਾਵਾ ਖਾਲਸਾ ਇੰਟਰਨੈਸ਼ਨਲ ਖਾਲਸਾ ਏਡ ਵੱਲੋਂ ਵੀ ਜਿਹੜੀਆਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਸਨ, ਉੱਥੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਵੱਡੀ ਗਿਣਤੀ ਕਿਸਾਨ ਇਸ ਵਕਤ ਸ਼ਾਇਦ ਲੋੜ ਤੋਂ ਵੱਧ ਜਿੱਥੇ ਕਿ ਖਰੀਦਦਾਰੀ ਕਰਨੀ ਸੀਗੀ, ਪਰ ਇੱਕਾ ਦੁੱਕਾ ਲੋਕ ਇੱਥੇ ਸਾਨੂੰ ਤੁਹਾਨੂੰ ਨਜ਼ਰ ਆ ਰਹੇ ਹੋਣੇ ਆ। ਮਾਹੌਲ ਪੂਰੀ ਤਰ੍ਹਾਂ ਠੀਕ ਹੈ, ਭਾਵੇਂ ਕਿ ਅਸੀਂ ਕਿਸੇ ਨਾਲ ਗੱਲ ਕਰਾਉਣ ਦੇ ਮੂਡ ਦੇ ਵਿੱਚ ਨਹੀਂ ਹਾਂ, ਕਿਉਂਕਿ ਲੋਕਾਂ ਨੂੰ ਕਿਆ ਹੋਈ। ਵੱਡੀ ਗਿਣਤੀ ਜਿਹੜੇ ਨਾਰਾਇਣ ਨਾਈਨਟੀ ਨਾਈਨ ਅਤੇ ਹੋਰ ਵੱਡੇ ਵੱਡੇ ਕੰਪਨੀਆਂ ਵੱਲੋਂ ਆਰ ਐਗਰੀਜ਼ੋਨ ਵੱਲੋਂ ਪ੍ਰਦਰਸ਼ਨੀ ਲਗਾਈ ਗਈ ਹੈ। ਬਹੁਤ ਵਧੀਆ ਇੰਤਜ਼ਾਮ ਹੋ ਰਹੇ ਸਨ, ਪਰ ਕਿਤੇ ਨਾ ਕਿਤੇ ਬਾਰਿਸ਼ ਨੇ ਇਹਨਾਂ ਇੰਤਜ਼ਾਮਾਂ 'ਤੇ ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡਾ ਨਕਾਰਾਤਮਕ ਪ੍ਰਭਾਵ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿਤੇ ਬਹੁਤ ਗਿਣਤੀ ਲੋਕਾਂ ਵੱਲੋਂ ਇੱਥੇ ਬੁਕਿੰਗਾਂ ਹੋਣੀਆਂ ਸਨ, ਔਜ਼ਾਰ ਖਰੀਦੇ ਜਾਣੇ ਸਨ, ਪਰ ਮੀਂਹ ਦੀ ਮਾਰ ਨੇ ਤੁਹਾਨੂੰ ਦਿਖਾ ਸਕਦੇ ਹਾਂ ਕਿ ਬਹੁਤ ਵੱਡਾ ਨੁਕਸਾਨ ਕੀਤਾ। ਜਿਹੜੇ ਉਦਯੋਗਪਤੀ ਨੇ ਅਤੇ ਕੰਪਨੀਆਂ ਵਾਲੇ ਜਿਹੜੇ ਲੋਕ ਨੇ, ਹਾਲਾਂਕਿ ਕੋਈ ਮੇਲਾ ਦੋ ਚਾਰ ਪਰਸੈਂਟ ਨੁਕਸਾਨ ਹੋ ਜਾਂਦਾ ਤਾਂ ਠੀਕ ਸੀ, ਪਰ ਕਿਤੇ ਨਾ ਕਿਤੇ ਮੀਂਹ ਦੇ ਬਹੁਤ ਗਿਣਤੀ, ਬਹੁਤ ਵੱਡਾ ਲੰਮਾ ਸਮਾਂ ਮੀਂਹ ਆਇਆ ਅਤੇ ਮੀਂਹ ਨੇ ਕਾਫੀ ਜ਼ਿਆਦਾ ਨੁਕਸਾਨ ਕੀਤਾ ਇਸ ਮੇਲੇ ਦਾ। ਕੋਈ ਵੀ ਬੰਦਾ ਇਸ ਮੇਲੇ ਦੇ ਵਿੱਚ ਖੁਸ਼ੀ ਖੁਸ਼ੀ ਜਿਹੜੀ ਹੈਗੀ ਆ ਪਰ ਖਰੀਦ ਕਰਨ ਦੇ ਮੂਡ ਦੇ ਵਿੱਚ ਆਇਆ ਹੋਊਗਾ, ਪਰ ਇਹਨਾਂ ਹਾਲਾਤਾਂ ਨੂੰ ਦੇਖ ਕੇ ਇਉਂ ਲੱਗਦਾ ਹੈ ਕਿ ਇਸ ਵਕਤ ਜਿਹੜਾ ਹੈਗਾ ਤੁਹਾਨੂੰ ਮਾਹੌਲ ਦਿਖਾ ਦਿੰਦੇ ਹਾਂ। ਇਹ ਦਸ਼ਮੇਸ਼ ਐਗਰੀਕਲਚਰ ਗਰੁੱਪ ਵੱਲੋਂ ਲਗਾਈਆਂ ਗਈਆਂ ਕੰਪਨੀਆਂ ਦੇ। ਜੀ ਆਇਆਂ ਨੂੰ ਕਿਸਾਨ ਮੇਲੇ ਦੇ ਵਿੱਚ। ਇਸ ਵਕਤ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਇਹ ਮੇਲਾ ਕਾਮਯਾਬ ਮੇਲਾ ਸਾਬਿਤ ਹੋਣਾ ਸੀ, ਪਰ ਮੀਂਹ ਨੇ ਜਿਹੜੇ ਹਾਲਾਤ ਨੇ ਤੁਸੀਂ ਦੇਖ ਸਕਦੇ ਹੋਵੋਗੇ ਕਿ ਮਾੜੇ ਕਰ ਦਿੱਤੇ ਨੇ। ਭਾਵੇਂ ਕਿ ਕਿਸਾਨ ਮੇਲੇ ਦੇ ਵਿੱਚ ਪਹੁੰਚਣ ਵਾਲੇ ਲੋਕਾਂ ਨੇ ਕਿਹਾ ਬ੍ਰੇਕਾਂ ਲਾਈਆਂ ਜਾ ਸਕਦੀਆਂ ਨੇ। ਇਸ ਵਕਤ
ਆਏ ਜੇ ਕੋਈ ਲੈਣਾ ਹੈ। ਹਾਂਜੀ ਬਈ, ਕਿੱਥੇ ਚੱਲੇ ਹੋ?